ਮਿਹਨਤ ਕਰੋ ਯਾਰ, ਕੰਮ ਕਰੋ, ਠੀਕ ਹੈ? ਨਸ਼ਿਆਂ 'ਚ ਕੁਛ ਨਹੀਂ ਮੇਰਾ ਵੀਰ।
ਆਹ ਸੀ ਮਿੱਤਰੋ, ਅੱਜ ਆ ਵੀ ਨਿੰਬੂ ਵੀ ਤੁਹਾਨੂੰ ਦੱਸੀਏ, ਸਾਡੇ ਘਰ ਦੇ ਨੇ। ਅੱਜ ਨਿੰਬੂਆਂ ਦਾ ਅਚਾਰ ਪੈ ਰਿਹਾ। ਹਾਂ, ਫੁੱਫੜਾਂ ਦੀ ਮਿੱਤਰੋ ਤੁਹਾਨੂੰ ਇਹੀ ਕਹਿਣਾ, ਫੁੱਫੜਾਂ ਦੀ ਇੱਜ਼ਤ ਕਰੋ, ਰਿਸਪੈਕਟ ਕਰੋ, ਠੀਕ ਆ? ਹੋਰ ਬਲੌਗ ਦੱਸੋ, ਆਪਣੇ ਬਲੌਗ ਦੇਖਦੇ ਹੁੰਦੇ ਹੋ?
ਪੂਰਾ ਰੋਜ਼ ਦੇਖਦੇ ਆ ਬਈ।
ਹਾਂ, ਕਿਵੇਂ ਲੱਗਦੇ ਆ?
ਨਜ਼ਾਰਾ। ਦੀਪੂ ਵੀ ਆਉਂਦਾ ਹੁੰਦਾ, ਉਹ ਵੀ ਦੇਖਦਾ।
ਹਾਂ।
ਚਲ ਵਧੀਆ।
ਸਭੀ ਹਰੇਕ ਕੰਮ ਕਰ ਲੈਂਦਾ ਬਾਈ, ਰੰਗ ਤੋਂ ਲਾ ਪਾਈਪਾਂ।
ਹਾਂਜੀ, ਹੁਣ ਤਾਂ ਨਹੀਂ ਸੌਂਦੇ? ਇਹਦਾ ਮਤਲਬ ਤੁਸੀਂ ਵੱਡੇ ਹੋ ਚੁੱਕੇ ਹੋ। ਸਾਗ ਬਣਿਆ ਹੋਇਆ, ਜਿਵੇਂ ਤੁਹਾਨੂੰ ਪਹਿਲਾਂ ਦੱਸ ਦਈਏ, ਫਿਰ ਸਾਗ ਨਾਲ ਹੀ ਪਾਣੀ ਹੱਥੀਆਂ ਰੋਟੀਆਂ ਲੋਟ ਆਉਂਦੀਆਂ ਨੇ। Welcome to my vlog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 325ਵਾਂ ਦਿਨ ਮਿੱਤਰੋ। ਇਹ ਵੀ ਭੁੱਲ ਜਾਂਦੇ ਆ ਵੀ ਕਹਿਮਾ ਕਹਿਮਾ ਬਾਹਲੇ ਹੋ ਗਏ ਨਾ 300, ਕਹਿ ਦੇਣੀ ਗੱਲ ਹੈ। ਤੇ ਬਾਕੀ ਅੱਜ ਬਾਈ ਆਪਾਂ ਦੇਖਦੇ ਆ, ਇੱਕ ਤਾਂ ਦਵਾਈ ਜੀ ਨੂੰ ਕਹਿੰਦੇ ਨੇ, ਦੋ ਬੰਦੇ ਐਡਮਿਟ ਨੂੰ, ਉਹਨਾਂ ਨੂੰ ਕਰਦੇ ਜੇ ਆਉਣਗੇ, ਕਿਉਂਕਿ ਪਤਾ ਇੰਨਾ ਹੁੰਦਾ ਬੰਦੇ ਦੀ ਰਾਏ ਦਾ। ਤੇ ਵੀ ਕਹਿੰਦੇ ਤਾਂ ਬਹੁਤ ਨੇ। ਤੇ ਬਾਕੀ ਬਣੇ ਰਹੋ ਸਾਡੇ ਨਾਲ, ਹੋਰ ਦਿਖਾਉਂਦੇ ਆ ਵੀ। ਆਹ ਪਰਾਲੀ ਜੀ ਪਾਈ ਸੀ ਰਾਤ, ਕੁੱਤੇ ਬਹਿ ਗਏ, ਮੈਂ ਨਾ ਲਿਆ ਕੇ ਸਾਰੀ ਪਰਾਲੀ ਜੀ। ਹਾਂ, ਇੱਕ ਆਹ ਹਲਾਂ ਦੇ ਵੀ ਫਾਲੇ ਜੇ ਮਿੱਤਰੋ ਲਿਆ ਕੇ ਨਟ ਨਵੇਂ, ਇਹ ਵੀ ਕੱਸਦੇ ਆ, ਠੀਕ ਆ। ਰੰਗ ਆਪਣਾ ਬਚ ਗਿਆ ਸੀ, ਉਹ ਥੱਲੇ ਜੇ ਰਹਿ ਗਿਆ, ਉਹ ਮਾਰ ਕੇ ਅੱਜ ਫਾਲੇ ਕੱਸਦੇ ਆ, ਇਹ ਕੰਮ ਨਿਬੇੜਦੇ ਆ। ਹੌਲਾਂ ਘਰੇ ਨਾਲ ਚੱਲੀ ਜਾਂਦੇ ਹੁੰਦੇ ਯਾਰ, ਅੱਚ ਵੀ ਜੀ ਘੱਟ ਹੀ ਕਰਦੇ ਆਪਾਂ ਵੀ ਬੱਤ ਜੇ ਨਾਲ, ਅੱਚ ਵੀ ਹੁੰਦੀ ਵੀ ਨਹੀਂ, ਮਤਲਬ ਕਿ ਅੱਧੇ ਬੰਦੇ ਕਰ ਸਕਦੇ ਹੁੰਦੇ ਨੇ, ਆਪਾਂ ਤਾਂ ਹੁੰਦੀ ਵੀ ਨਹੀਂ।
ਅੱਜ ਫਿਰ ਤੀਜਾ ਕੋਟ ਵੀ ਮਾਰਤਾ। ਤੀਜਾ ਐ ਆ ਵੀ ਉਹ ਉਵੇਂ ਨਹੀਂ ਬਣਾ ਕੇ ਮਾਰਿਆ, ਮਾਰਿਆ ਮਾਰਿਆ ਉੱਥੇ ਆ ਵੀ ਜਿੱਥੇ ਮਾੜਾ ਮੋਟਾ ਸਾਨੂੰ ਕੱਚ ਲੱਗਦੀ ਸੀ। ਬਾਕੀ ਸਭੀ ਜੀ ਨਾਲ ਕਰਾਉਣੇ ਗੱਲ। ਹਾਂਜੀ ਸਭੀ ਜੀ, ਪੂਰੀ ਬਣ ਗਈ ਗੱਲ ਜੀ ਹਲਾਂ ਦੀ? ਅੱਜ ਜਦੋਂ ਆਪਾਂ ਨਟ ਲਿਆ ਕੇ ਨਵੇਂ ਫਿਰ ਕੱਸਤੇ।
ਫੇਰ ਬਸ ਪੂਰੀ ਵਧੀਆ ਬਣ ਜੂ ਗੱਲ।
ਫਿਰ ਚਾਹੇ ਅਗਲਾ ਐ ਨਹੀਂ ਕਹਿ ਸਕਦਾ ਵੀ ਨਵੇਂ ਲੈਤੇ ਨੇ ਬਾਈ, ਕਹਿ ਚਾ ਪੁਰਾਣੇ ਨੇ, ਬਹੁਤ ਪੁਰਾਣੇ ਨੇ ਇਹ ਹਲ ਤਾਂ। ਪਰ ਐ ਆ ਵੀ ਜੰਦਰਾ ਬਹੁਤ ਆ, ਮੈਂ ਨਿਆਣਾ ਜਿਹਾ ਹੁੰਦਾ ਸੀ ਉਦੋਂ ਦਾ ਜੰਦਰਾ ਸਾਡੇ। ਆਏਂ ਆ ਬਾਈ ਕਹਾਣੀ। ਦੇਖੋ ਮਿੱਤਰੋ, ਆ ਕਣਕ ਵਾਲਾ ਖਾਲ ਜਿਹਾ ਸਮਾਰਦੇ ਆ ਫਿਰ ਆਪਾਂ। ਕਣਕ ਪਾਣੀ ਮੰਗਦੀ ਆ, ਫਿਰ ਲਾ ਦਿਆਂਗੇ। 29 ਤਰੀਕ ਦੀ ਬੀਜੀ ਹੋਈ ਆ, 25 ਕੁ ਦਿਨਾਂ ਤੋਂ ਲਾ ਦਿਆਂਗੇ ਪਾਣੀ। ਇਹ ਕਰਦੇ ਆ ਕੰਮ। ਆਏ ਆ ਮਿੱਤਰੋ, ਫਿਰ ਆਏ ਸੀ ਹੁਣ ਪਾਣੀ ਲਾਵਾਂਗੇ ਕਣਕ ਨੂੰ ਯਾਰ, ਤਾਂ ਕਰਕੇ ਮੈਂ ਕਿਹਾ ਫਿਰ ਸਫਾਈ ਕਰ ਦਈਏ, ਠੀਕ ਆ। ਹੁਣ ਟਾਈਮ ਨਹੀਂ ਲੱਗਦਾ ਯਾਰ, ਕਿਤੇ ਸੇਵਾ ਤੇ, ਕਦੇ ਉਹ ਕਰਨ ਲੱਗ ਜਾਂਦੇ ਆ ਸੈਮੀਨਾਰਾਂ ਜਾਂ ਤੇ। ਅੱਜ ਫਿਰ ਟਾਈਮ ਸੀ ਆਪਣੇ ਕੋਲ ਵਿਹਲੇ ਚ ਤੇ ਉਹਦੇ ਰੰਗ ਜਿਹਾ ਕਰਕੇ ਹਟਿਆ ਹਲਾਂ ਤੇ, ਤੁਹਾਨੂੰ ਪਤਾ ਹੀ ਆ ਪੂਰੀ ਬਿਜੀ ਲਾਈਫ ਆ। ਕੰਮ ਕਰੋ ਯਾਰ, ਮਿਹਨਤ ਕਰੋ ਬਾਈ, ਠੀਕ ਆ। ਨੀਂਦ ਆਊ ਤੁਹਾਨੂੰ, ਕਿਆ ਬਾਤ ਹੀ ਹੋਊ, ਠੀਕ ਆ। ਲੱਗੇ ਰਹੋ, ਅਸੀਂ ਤਾਂ ਲੱਗੇ ਹੋਏ ਆ ਯਾਰ, ਸੰਦੇਸ਼ ਦੇਈ ਜਾਂਦੇ ਆ ਤੁਹਾਨੂੰ, ਇਹੀ ਦਿੰਦੇ ਰਹਾਂਗੇ। ਬਾਕੀ ਹਨਾ ਮਿਹਨਤ ਕਰੋ ਯਾਰ, ਕੰਮ ਕਰੋ, ਠੀਕ ਆ। ਨਸ਼ਿਆਂ 'ਚ ਕੁਛ ਨਹੀਂ ਮੇਰਾ ਵੀਰ।
ਬਣਾਤਾ ਖਾਲ ਪੂਰਾ, ਖੱਬਲ ਖੁੱਬਲ ਚੁਗਤਾ ਸੀ। ਆ ਰਹਿ ਗਿਆ ਮਾੜਾ ਮੋਟਾ, ਇਹ ਵੀ ਕਰ ਦਿੰਦੇ ਆ। ਬਾਕੀ ਜਿੰਦਰੇ ਨਾਲ ਕੱਢ ਦਿਆਂਗੇ ਮਿੱਟੀ, ਲਾ ਦਿਆਂਗੇ ਸਾਈਡ ਤੇ। ਜੋ ਇੱਕ ਬੰਦਾ ਹੋਰ ਆ ਗਿਆ। ਆ ਪਾਈਪ ਜਿਹਾ ਭਰਿਆ ਵੀ ਉਧਰ ਟਰਾਲੀ ਲੰਘਾਉਣ ਨੂੰ, ਇਹ ਵੀ ਕਰਤਾ ਸੈੱਟ। ਠੀਕ ਆ। ਆ ਪਾਣੀ ਲਾ ਕੇ ਉਦੋਂ ਬਾਅਦ ਖੱਬਲ ਵਾਲੀ ਮਾਰ ਦਿਆਂਗੇ। ਜਿਵੇਂ ਆਹ ਖੱਬਲ ਜਿਹਾ ਆਇਆ ਕਹਾਣੀ। ਧੁੱਪ ਵੀ ਫੁੱਲ ਹੈ। ਜਿਵੇਂ ਐਤਕੀ ਸਿਆਲ ਚ ਆਏ ਹੋ ਗਏ, ਐਤਕੀ ਪਈ ਨਹੀਂ ਠੰਡ ਜੀ ਨਹੀਂ।
ਆਹ ਸੀ ਮਿੱਤਰੋ, ਅੱਜ ਆ ਵੀ ਨਿੰਬੂ ਵੀ ਤੁਹਾਨੂੰ ਦੱਸੀਏ, ਸਾਡੇ ਘਰ ਦੇ ਨੇ। ਅੱਜ ਨਿੰਬੂਆਂ ਦਾ ਅਚਾਰ ਪੈ ਰਿਹਾ, ਇਹ ਵੀ ਦਿਖਾਵਾਂਗੇ ਤੁਹਾਨੂੰ। ਆ ਵਿੱਚ ਆ ਯਾਰ ਥੋੜੇ ਜਿਹੇ ਉਹਦੇ ਨਾਲ ਹੋ ਜਾਂਦੇ ਨੇ ਇਹ, ਜਿਹੜੀ ਮੱਖੀ ਨਹੀਂ ਡੰਗ ਜਿਹਾ ਮਾਰਦੀ ਮਿੱਤਰੋ, ਕਹਿ ਦਿੰਦੇ ਆ, ਕੀਨੂ 'ਚ ਵੀ ਮਾਰਦੀ ਹੈ, ਕੀਨੂ ਵੀ ਐਂ ਡਿੱਗਦੇ ਹੁੰਦੇ ਨੇ, ਠੀਕ ਹੈ। ਤੇ ਆਹ ਦੇ ਜਿਵੇਂ ਆਹ, ਠੀਕ ਹੈ, ਕੀਨੂ। ਆਹ ਦੇਖੋ ਨਿੰਬੂ ਵਿੱਚ, ਛੋਟਾ ਨਿੰਬੂ। ਹਾਂ, ਆਏ ਆ ਬਈ, ਇਹ ਅਚਾਰ ਪੈ ਰਿਹਾ ਨਿੰਬੂ ਦਾ, ਇਹ ਵੀ ਦਿਖਾਵਾਂਗੇ ਤੁਹਾਨੂੰ। ਖਾਸੇ ਅਚਾਰ ਤਾਂ ਆਪਾਂ ਨੂੰ ਘਰੋਂ ਹੀ ਮਿਲ ਜਾਂਦੇ ਨੇ, ਅੰਬਾਂ ਦਾ ਵੀ ਘਰੋਂ ਹੀ ਪੈ ਜਾਂਦਾ ਹੈ, ਠੀਕ ਹੈ, ਨਿੰਬੂ ਦਾ ਵੀ, ਔਲੇ ਦਾ ਵੀ, ਠੀਕ ਹੈ, ਮਿਰਚਾਂ ਮੁਰਚਾਂ ਵੀ ਹੋ ਜਾਂਦੀਆਂ ਨੇ। ਆਏਂ ਆ ਵੀ ਐਂ ਚੱਲੀ ਜਾਂਦਾ ਕੰਮ। ਇਹ ਆ ਕਹਾਣੀ ਸਾਡੇ ਨਿੰਬੂ ਦੇ ਅਚਾਰ ਦੀ। ਫਿਰ ਆਪਾਂ ਦੇਖਿਆ ਬਾਹਰੇ ਖੜਕਾ ਜਿਹਾ ਕੀ ਹੋਈ ਜਾਂਦਾ ਸੀ, ਫਿਰ ਪਤਾ ਲੱਗਿਆ ਵੀ ਚਾਚੇ ਵਰਗੇ ਆਹ ਕਰਦੇ ਸੀ, ਪਾਈਪ ਜਿਹਾ ਚੋਂਦਾ ਸੀ, ਮਤਲਬ ਕਿ ਪਾਣੀ ਜਾਂਦਾ ਸੀ ਸਰ੍ਹੋਂ 'ਚ, ਤਾਂ ਕਰਕੇ ਪਹਿਲਾਂ ਇੱਥੇ ਦੇਹਲੀ ਜਿਹੀ ਬਣੀ ਹੋਈ ਸੀ, ਉਹ 'ਚ ਪਾਈਪ ਸੀ, ਉਹ ਸਾਰੀ ਪੱਟ ਕੇ ਆਹ ਇੱਟਾਂ ਜਿਹੀਆਂ ਉਹਦੀਆਂ ਹੀ ਨੇ, ਢਾਹ ਕੇ ਮਤਲਬ ਕਿ ਦੁਬਾਰੇ ਕਰਦੇ ਨੇ ਇਹਨੂੰ ਤਿਆਰ। ਸਾਰੇ ਤਰ੍ਹਾਂ ਦੇ ਕੰਮ ਹੀ ਜਾਣਦੇ ਨੇ ਜੀ ਚਾਚੇ ਵਰਗੇ ਸਾਡੇ, ਸਾਰੇ ਤਰ੍ਹਾਂ ਦੀਆਂ ਸਕਿੱਲਾਂ। ਉੱਪਰ ਲੱਗ ਗਏ ਸੀ, ਉਹ ਪਾਈਪ ਜਿਹਾ ਵੱਢ ਕੇ ਉੱਤੇ ਲੋਸ਼ਨ ਜਿਹਾ ਲਾ ਕੇ ਜੋੜਨ ਤੇ। ਜਗਦੇਵ ਚਾਚਾ ਫਿਰ ਮਿਸਤਰੀ ਬਣਿਆ ਹੋਇਆ ਸੀ।
ਆ ਲਫਾਫਾ ਜਿਹਾ ਲਾ ਕੇ ਲਾਉਂਗੇ ਚਾਚਾ ਸਲੋਸ਼ਨ? ਆਹ ਲਫਾਫਾ ਜਿਹਾ ਲੱਗ ਕੇ ਲੱਗੂ ਬਈ। ਫੈਵੀਕੋਲ ਆ ਸੀ। ਇਹ ਜੋੜਦਾ ਹਾਥੀ ਦੀਆਂ ਪੂਛਾਂ ਮਿੱਤਰੋ।
ਕੀ?
ਸੈਂਟੈਂਟਿਕ।
ਹੌਲੀ ਹੌਲੀ ਕਰਕੇ ਫਿਰ ਮਿੱਤਰੋ ਪਾ ਲਈ ਸੀ ਰਾਹ ਗੱਲ। ਸਵੀ ਵੀ ਆ ਗਿਆ ਸੀ, ਮਤਲਬ ਕਿ ਜੜਤਾ ਸੀ, ਪਾਈਪ ਜਿਹਾ ਜੋੜਤਾ ਸੀ, ਪਲਾਸਟਰ ਹੋਣ ਲੱਗ ਗਿਆ ਸੀ।
ਲੈ ਵੀ ਉੱਤੇ ਵੀ ਲਾ, ਕਿ ਉੱਤੇ ਨਹੀਂ ਕੰਮ ਕਰਨਾ? ਉੱਤੇ ਵੀ ਲਾ, ਇੱਥੇ ਵੀ ਲਾ ਮਾੜਾ, ਦੇਖੀ ਹੋਰ ਹੁਣ ਜੇ ਹੁਣ ਤਾਂ ਪਈ ਐ ਤੇ ਹੱਥ ਲਿਬੜਿਆ। ਯਾਰ ਇੱਥੇ ਲਾ। ਹਾਂ, ਕੋਰ ਗਈ। ਕੋਰ ਗਈ, ਭਰ ਦੇ। ਚਾਰ ਚੁਫੇਰੇ।
ਲੀਕ ਹੁੰਦਾ ਸੀ ਬਾਈ, ਪਤਾ ਤੁਹਾਨੂੰ, ਇਹਦਾ ਇਲਾਜ ਕਰਿਆ ਅੱਜ।
ਸਭੀ ਹਰੇਕ ਕੰਮ ਕਰ ਲੈਂਦਾ ਬਾਈ, ਰੰਗ ਤੋਂ ਲਾ ਪਾਈਪਾਂ।
ਕੀ ਮੂੰਹ ਚੋਂ ਕਢਾਉਣਾ ਤੀ।
ਸਤਿ ਸ੍ਰੀ ਅਕਾਲ ਜੀ ਫੁੱਫੜ ਜੀ। ਅੱਜ ਮਾਰ ਹੀ ਲਿਆ ਜੀ ਫੁੱਫੜ ਜੀ ਨੇ ਬਹੁਤ ਟਾਈਮ ਬਾਅਦ ਗੇੜਾ। ਹੋਰ ਸੁਣਾਓ ਫੁੱਫੜ ਜੀ, ਲੋਟੋ ਕੰਮ?
ਹਾਂ, ਵਧੀਆ।
ਫਸਲਵਾੜੀ ਜੀ, ਕਣਕ ਆਪਣੀ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਹਾਂਜੀ।
ਚੜ੍ਹਦੀ ਕਲਾ ਹੀ ਚਾਹੀਦੀ ਫੁੱਫੜ। ਫੁੱਫੜ ਨੂੰ ਪੰਜੀਰੀ ਵੀ ਖਵਾਉਂਦੇ ਆ ਮਿੱਤਰੋ ਨਾਲ, ਚਾਹ ਨਾਲ।
ਹਰੇਕ ਪ੍ਰਾਹੁਣੇ ਨੂੰ ਖਵਾਇਆ ਕਰੋ, ਤੂੰ ਭਾਵੇਂ ਇੱਥੇ ਖਵਾਈ
ਹਾਂ, ਫੁੱਫੜਾਂ ਦੀ ਮਿੱਤਰੋ ਤੁਹਾਨੂੰ ਇਹੀ ਕਹਿਣਾ, ਫੁੱਫੜਾਂ ਦੀ ਇੱਜ਼ਤ ਕਰੋ, ਰਿਸਪੈਕਟ ਕਰੋ, ਠੀਕ ਹੈ? ਪ੍ਰਾਹੁਣਿਆਂ ਦੀ ਬਾਅਦ ਚ ਕਰੋ, ਪਹਿਲਾਂ ਫੁੱਫੜ, ਜਿਵੇਂ ਉਹ ਕਹਿੰਦੇ ਹੁੰਦੇ ਨੇ।
ਸਾਡਾ ਸਾਥ ਦੇਣਗੇ ਕਹਿ।
ਹਾਂ, ਫੁੱਫੜ ਨੇ ਮੇਰਾ ਵੀ ਬਹੁਤ ਸਾਥ ਦਿੱਤਾ ਸੀ।
ਨਾ ਫੁੱਫੜੀ ਦਾ ਦੁਖਦਾ ਦੁਖਦਾ ਸਾਥ ਦਿੰਦੇ ਨੇ।
ਫੁੱਫੜ ਮੈਨੂੰ ਵੀ ਦਵਾਈ ਦਵਾ ਕੇ ਫੁੱਫੜ ਬਰਨਾਲੇ ਚ ਲੈ ਕੇ ਜਾਂਦਾ ਹਨਾ ਵਾ ਬਾਈ।
ਹੋਰ
ਉਹ ਦਿਨ ਯਾਦ ਹੀ ਨੇ। ਹਾਂ, ਸਹੀ ਗੱਲ ਆ। ਦੇਖੀ ਉਦੋਂ ਪਰ ਨਸ਼ਾ ਬੰਦੇ ਨੂੰ ਪਤਾ ਨਹੀਂ ਲੱਗਣ ਦਿੰਦਾ। ਫੇਰ ਉਹੀ ਗੱਲ ਆ ਜਾਂਦੀ ਹੈ, ਜਿਵੇਂ ਫੁੱਫੜ ਨਾਲ ਗੱਲਾਂ ਕਰਦੇ ਸੀ ਅੱਜ ਵੀ ਠੀਕ ਆ, ਵੀ ਮੈਂ ਉਹ ਕਹਿ ਦਿੰਦਾ ਫੁੱਫੜ ਤਾਂ ਉਹੀ ਕਹੀ ਜਾਂਦਾ ਐ, ਪਰ ਬਾਅਦ ਚ ਪਤਾ ਲੱਗਦਾ ਇਹ ਚੀਜ਼ਾਂ ਯਾਰ।
ਤੂੰ ਤਾਂ ਕਹਿੰਦਾ ਫੁੱਫੜ ਤਾਂ ਊਈਂ ਦਿਮਾਗ 'ਚ ਆਕੜ ਕਹਿੰਦਾ।
ਜੇ ਕੋਈ ਆਪਾਂ ਨੂੰ ਸਮਝਾਉਂਦਾ, ਚੰਗੇ ਨੂੰ ਕਹਿਣਾ ਹੁੰਦਾ, ਮਗਰੋਂ ਪਤਾ ਲੱਗਦਾ। ਫੋਨ ਆ ਗਿਆ ਫੁੱਫੜ ਦਾ।
ਬਥੇਰਾ ਭਾਈ ਆਪਣਾ ਤਾਂ ਤੇਰੇ ਫੁੱਫੜ ਨੇ ਤੇਰੇ ਪਾਪੇ ਨਾਲ ਵੀ ਸਾਥ ਦਿੱਤਾ, ਤੇਰੇ ਨਾਲ ਵੀ।
ਸਹੀ ਗੱਲ ਆ, ਸਹੀ ਗੱਲ ਆ।
ਆਪਾਂ ਤਾਂ ਇਹਦੇ ਆਸਰੇ ਬਸ ਗਏ ਨੇ।
ਐਂ ਕਰਦੇ ਆ ਕੜਾਇ ਕੜਾਇਕਾ, ਐਂ ਕਰਦੇ ਆ ਨਿੰਮੇ। ਇਹ ਹੋ ਗਈ ਸੀ ਮਿੱਤਰੋ ਖਰਾਬ, ਜਿਵੇਂ ਤੁਹਾਨੂੰ ਪਤਾ ਹੀ ਆ ਉਦੋਂ। ਕਰ ਲਾ, ਕਰ ਲਾ, ਗੇਅਰ ਪਾ ਕੀ ਕਰਦੇ, ਬੈਕ ਹੀ ਕੱਢ ਲਾ, ਗੇਅਰ ਪਾ ਕੇ ਚੱਲ ਪੈਂਦੀ ਆ ਇਹਦਾ। ਆਹ ਦੇ ਬਾਈ, ਐਂ ਮਾਰਦੀ ਆ ਯਾਰ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਕਰਦਾ ਨਿੰਮਾ ਚੈੱਕ।
ਕੋਈ ਮਰਜ਼ੀ ਆ ਜੇ, ਰੈਂਬੋ ਨਹੀਂ ਸਾਡਾ ਭੌਂਕਣੋਂ ਹਟਦਾ। ਮਾਂ ਦਾ ਪੁੱਤ ਪਤਾ ਨਹੀਂ ਇਹੋ ਜਿਹਾ ਕੀ ਦੀਂਹਦਾ ਇਹਨੂੰ, ਜਿੰਨਾ ਚਿਰ ਅਗਲਾ ਖੜਾ ਰਹੂ ਟੌਂ ਟੌਂ ਕਰੀ ਜਾਊ।
ਕਰਦੀ ਆ ਯਾਰ।
ਫਿਰ ਫੜ ਲਿਆ ਨੁਕਸ ਜੀ ਨੇ ਮੈਨੇ।
ਇੱਕ ਟਿੱਕਰ ਲੱਗਣੀ।
ਰਿਜੈਕਟਰ।
ਹਾਂ, ਇਹ ਕੱਢ ਕੇ ਨਾ ਬਾਹਰੇ ਆਪਾਂ ਨੂੰ ਥੱਲੇ ਗੇੜਾ ਦੇ ਕੇ ਪਤਾ ਲੱਗ ਜੂਗਾ ਜੀ।
ਰਿਜੈਕਟਰ ਕਰਕੇ ਜਾਂ ਤੁਕੜੀ ਕਰਕੇ, ਇਹ ਦੋ ਚ ਕਾਰ।
ਹਾਂਜੀ, ਦੋਨਾਂ ਚ ਇੱਕ ਨੁਕਸ ਹੈ ਬਸ।
ਹੁਣ ਉੱਥੇ ਵਗ ਜੂ, ਇਹ ਲੈ ਜਾਏਗਾ?
ਚੱਕੋ ਜੀ।
ਨਾ, ਵਗ ਜੂ ਜੀ।
ਹਾਂ, ਪਾ ਫਿਰ ਲੈ ਕੇ ਆਵਾਂਗੇ ਤੇਰੇ ਕੋਲੇ ਨਿੰਮੇ, ਠੀਕ ਆ? ਸਵੇਰੇ ਤੈਨੂੰ ਫੋਨ, ਤੂੰ ਆ ਜੀ ਬਸ, ਆਪਾਂ ਇਕੱਠੇ ਹੀ ਲੈ ਚੱਲਾਂਗੇ ਯਾਰ, ਹਨਾ?
ਓਕੇ ਸਰ।
ਇਹਨੂੰ ਫੋਨ ਮਾਰ ਦੇ, ਉਹਦੀ ਆ ਜਾਊਗਾ ਜਦੋਂ।
ਵੀਰ ਆਪਣਾ ਨਿੰਮਾ ਯਾਰ, ਬਹੁਤ ਨਿੰਮੇ ਯਾਦਾਂ ਜੁੜੀਆਂ ਨੇ, ਸਵਿਫਟ ਦਾ ਬਹੁਤ ਕੰਮ ਕਰਾਉਂਦੇ ਰਿਹਾ ਨਿੰਮੇ ਤੋਂ ਬਾਈ।
ਕਿਆ ਬਾਲਾ ਬਈ ਯਾਰ, ਛੋਟੀ ਜਿਹੀ ਬਣਾਤੀ ਸੀ ਵੱਡੀ ਸਵਿਫਟ ਤੋਂ।
ਹਾਂ, ਬਹੁਤ ਉਹਦੇ ਗੋਡੇ 'ਚ ਕਿਰਾਂ ਉਹ ਖੰਭਾ ਜਿਹਾ ਤੋੜ ਲਿਆ ਸੀ ਜ਼ਿਆਦਾ ਤੇਰੇ ਉਹਦੇ ਭਾਈ ਨੇ ਕੇ ਘਰਾਂ ਕੋਲੇ ਉਹ ਜਿਹਾ ਗੋਡਾ।
ਖੰਭਾ ਤੋੜ ਕੇ, ਹਾਂ ਜੀ, ਅੱਧਾ ਖੰਭਾ ਨਾਲ ਹੀ ਲੈ ਆਏ ਸੀ।
ਹਾਂ, ਆਏ ਸੀ ਬਾਈ। ਅੱਜ ਵੀਰ ਨੂੰ ਮਿਲੇ ਯਾਰ, ਬਹੁਤ ਟਾਈਮ ਬਾਅਦ ਮਿਲਿਆ ਨਿੰਮੇ।
ਬਹੁਤ
ਬਹੁਤ ਯਾਰ ਸਹੀ ਗੱਲ ਆ, ਮੈਨੂੰ ਵੀ ਰੂਹ ਖੁਸ਼ ਹੁੰਦੀ ਆ ਜਦੋਂ ਪੁਰਾਣੇ ਬੰਦਿਆਂ ਨੂੰ ਮਿਲਦਾ ਯਾਰ।
5-7 ਦੀ ਗੱਲ, 5-6 ਦੀ ਮੇਰੇ ਖਿਆਲ 'ਚ ਹਨੀ।
ਹਾਂ, ਆਈ ਆ ਬਹੁਤ ਟਾਈਮ।
4-5 ਦੀ ਹੋਊ ਮੈਨੂੰ ਲੱਗਦਾ।
ਹਾਂ।
ਇਹ ਪਹਿਲਾਂ ਮੁੜਦੀ
ਬੂਟਾ ਸਟੈਂਡ ਆਪਣੇ ਉੱਥੇ ਹੁੰਦਾ ਜਿੱਥੇ ਨਾਨ ਜਿਹਾ ਬਣਾਉਂਦਾ ਹੁਣ, ਪਾਲੇ ਦੀ ਡੇਅਰੀ ਸਾਹਮਣੇ।
ਹਾਂ, ਉਦੋਂ ਉੱਥੇ ਹੀ ਹੁੰਦਾ ਸੀ ਉਹ ਵੀ। ਹਾਂ, ਉੱਥੇ ਹੋਇਆ ਸੀ।
ਹਾਂ, ਖਾਨ ਸਾਹਿਬ ਉੱਥੇ ਹੁੰਦੇ ਨੇ ਬੱਸ ਸਟੈਂਡ 'ਚ, ਸੰਤੋਸ਼ੀ ਮੰਦਿਰ ਦੇ ਨਾਲ ਹੁੰਦਾ।
ਹਾਂ ਹਾਂ। ਹੂੰ। ਹੋਰ ਬਲੌਗ ਦੱਸੋ, ਆਪਣੇ ਬਲੌਗ ਦੇਖਦੇ ਹੁੰਦੇ ਹੋ?
ਪੂਰਾ ਰੋਜ਼ ਦੇਖਦੇ ਆ ਬਈ ਨਜ਼ਾਰਾ।
ਹਾਂ, ਕਿਵੇਂ ਲੱਗਦੇ ਆ?
ਦੀਪੂ ਵੀ ਆਉਂਦਾ ਹੁੰਦਾ, ਉਹ ਵੀ ਦੇਖਦਾ ਹੁੰਦਾ ਮੈਂ।
ਓਕੇ ਰਿਪੋਰਟ। ਹਾਂ ਹਾਂ।
ਚਲ ਵਧੀਆ, ਮਹਾ ਦੀਪੂ ਵੀ ਹੁਣ ਲੋਟ ਆ, ਬਹੁਤ ਵਧੀਆ ਹੁਣ।
ਦੀਪੂ ਲੋਟ ਆ ਯਾਰ, ਸੈੱਟ ਆ ਵਿੱਚ ਦੀ, ਪਰ ਐਂ ਵੀ ਪਾਸਾ ਜਿਹਾ ਪੱਟਾ ਮੈਨੂੰ ਐ ਹੁੰਦਾ ਵੀ ਯਾਰ ਵੀ।
ਹਾਂ ਜੀ, ਹੁਣ ਸਿਹਤ ਦੇਖੋ ਕਿੰਨੀ ਵਧੀਆ ਹੋ ਗਈ ਸੀ ਜਦੋਂ ਤੁਹਾਡੇ ਕੋਲ ਆਉਣ ਲੱਗ ਜਾਂਦਾ, ਉਹ ਤੋਂ ਬਾਅਦ ਫੇਰ ਡਾਊਨ ਜਿਹਾ ਹੋ ਜਾਂਦਾ
ਹਾਂ ਹਾਂ ਹਾਂ। ਉਹ ਫਿਰ ਘਟ ਗਿਆ ਹੁਣ, ਤੈਨੂੰ ਦੱਸਿਆ, ਫਿਰ ਉਧਰ ਨੂੰ ਲੈ ਜਾਂਦਾ ਮਨ ਖਿੱਚ ਕੇ ਯਾਰ।
ਫਿਰ।
ਤਾਈਓ ਮੈਂ ਕਹਿਣਾ ਹੁੰਦਾ ਵੀ ਯਾਰ ਸੰਗਤ ਚੰਗੀ ਰੱਖੋ ਆਪਦੀ।
ਥੋੜਾ ਮਨ ਮਾਰਨਾ ਪੈਂਦਾ ਆਪ ਵੀ ਬੰਦੇ ਨੂੰ ਹਨਾ ਜੀ।
ਨਹੀਂ, ਪਤਾ ਕੀ ਆ ਨੇ, ਜੇ ਆਪਾਂ ਸੰਗਤ 'ਚ ਵੀ ਮਾੜੀ 'ਚ ਜਾਵਾਂਗੇ ਯਾਰ, ਉਹੋ ਜਿਹਾ ਪ੍ਰਭਾਵ ਪੈਂਦਾ ਮਾੜੇ 'ਚ ਹੈ।
ਫਿਰ ਬੰਦਾ ਬਿਲਕੁਲ ਜੀ ਬਿਲਕੁਲ
ਜੇ ਆਪਾਂ ਕਹੀਏ ਵੀ ਉਹਨਾਂ 'ਚ ਜਾ ਕੇ ਆਪਾਂ ਚੰਗਾ ਕੰਮ ਨਹੀਂ ਹੁੰਦਾ ਯਾਰ, ਨਸ਼ਾ ਹੋਊਗਾ ਜੇ ਉਹਨਾਂ 'ਚ ਜਾਵਾਂਗੇ।
ਨਹੀਂ ਬਚੋ ਜੀ, ਬਹੁਤ ਚਿਰ ਬਹੁਤ ਕਰ ਲਿਆ, ਬਹੁਤ ਬਚੋ, ਇਹੀ ਬੇਨਤੀ ਹੈ ਜੀ।
ਹਾਂ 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 ਹਾਂ। ਹੋਰ ਠੀਕ ਹੈ ਜੀ?
ਪੂਰਾ ਵਧੀਆ ਜੀ, ਠੀਕ ਆ ਭਰਾ।
ਬਹੁਤ ਯਾਰ ਖੁਸ਼ੀ ਹੋਈ ਫੇਰ ਦੁਬਾਰੇ ਜਾਣਾ। ਠੀਕ ਆ।
ਕੇ ਨਾ ਉੱਠ ਕੇ ਇਹ ਤੇ ਪਾਣੀ ਮਾਰਦੀ
ਕੋਈ ਨਾ ਸਵੇਰੇ ਆਪਾਂ ਆਉਣੇ ਆ, ਠੀਕ ਹੈ।
ਹਾਂ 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 ਹਾਂ।
ਪਹਿਲਾਂ।
ਓਕੇ ਵੀਰੇ,
ਨਿੰਮੇ ਨੂੰ ਸਮਾਤੀ ਬਾਈ ਗੱਡੀ, ਨਿੰਮਾ ਕਹਿੰਦਾ ਬਸ ਸਵੇਰੇ ਲੈ ਕੇ ਜਾਣੀ, ਆਪੀ ਕੰਮ ਕਰਾ ਕੇ ਓਕੇ ਰਿਪੋਰਟ ਕਰਕੇ।
ਠੀਕ ਆ ਬਾਈ।
ਓਕੇ ਜੀ।
ਉੱਪਰ ਤੋਂ ਬਚਾ ਕੇ ਹਿਸਾਬ ਨਾਲ।
ਉਹਦੀ ਨਾ ਟੈਨਸ਼ਨ ਲੈ ਫੁੱਫੜ, ਉਹਦਾ ਆਪੀ ਉਹਨੂੰ ਸੱਦ ਕੇ ਨਿੰਮੇ ਨੂੰ ਉਹ ਕਰਕੇ।
ਚਾਬੀ ਕੱਢ ਲਈ ਤੂੰ?
ਹਾਂ, ਉਹ ਤੀ ਹੋਊ ਚਾਬੀ ਦੇ ਵਿੱਚ, ਕੱਢ ਲੈਣਾ, ਕੱਢ ਲੈਣਾ।
ਕੱਢ ਲੈ।
ਚੰਗਾ ਜੀ ਫੁੱਫੜ ਜੀ ਫਿਰ।
ਚੰਗਾ ਜੀ,
ਓਕੇ ਜੀ, ਕੱਲ ਨੂੰ ਬਸ ਫੋਨ ਕਰ ਦੂੰ ਮੈਂ।
ਠੀਕ ਹੈ,
ਠੀਕ ਆ, ਜ਼ਰੂਰ। ਤੁਸੀਂ ਤਾਂ ਆ ਜਿਓ ਹੌਲੀ ਹੌਲੀ, ਆਪੇ ਮੈਂ ਇਹਨੂੰ ਕਹਿਤਾ ਬਸ ਇਹ ਆਪੇ ਆ ਜੂ ਜਦੋਂ, ਉਦੋਂ ਆ ਕੇ ਲੈ ਜਾਂਗੇ। ਠੀਕ ਹੈ।
ਠੀਕ ਹੈ ਜੀ, ਓਕੇ।
ਹੋਰ ਓਕੇ ਜੀ, ਓਕੇ ਜੀ, ਓਕੇ।
ਚੜ੍ਹਦੀ ਕਲਾ।
ਬਾਏ ਵੀ ਕਰਤਾ ਫੁੱਫੜ ਨੇ ਦਰਸ਼ਕਾਂ ਨੂੰ। ਹੁਣ ਚੱਲੇ ਆ ਮਿੱਤਰੋ ਆਪਾਂ ਪੱਖੋ ਮੰਮੀ ਨੂੰ ਛੱਡਣ, ਮੈਂ ਕਰਮ ਨੂੰ ਲੈ ਕੇ ਆਉਣਾ। ਹੁਣ ਮੰਮੀ ਚੱਲੀ ਆ ਭੈਣ ਕੋਲੇ। ਫਿਰ ਪਹੁੰਚ ਗਏ ਸੀ ਪੱਖੋ ਮਿੱਤਰੋ।
ਅਣੇ ਆ ਲਸਣ ਚ ਉਹ ਸਿੱਟਣੀ
ਸੀ ਤਾਂ ਹੋਰ ਵੱਧ ਸਮਾਰ ਕੇ ਵਧੀਆ ਸਿੱਟਣੀ ਸੀ।
ਇੰਨਾ ਨਹੀਂ ਸੀ ਪਤਾ ਵੀ ਇੰਨੀ ਕੀ
ਹੋਰ ਰਮਾਉਣ ਵਾਲੀ ਹੋਈ ਪਿਆ ਲਸਣ ਤੁਹਾਡਾ, ਇਹਨੂੰ ਪਾਣੀ ਤਾਂ ਲਾ ਦਿਆ ਕਰੋ। ਸਾਗ ਵਧੀਆ, ਗਾਜਰਾਂ, ਗੋਭੀ। ਤੁਸੀਂ ਤਾਂ ਸਾਡੇ ਨਾਲੋਂ ਵਧੀਆ ਬਾੜੀ ਕਰੀ ਬੈਠੇ ਹੋ, ਸਹੀ ਗੱਲ ਹੈ। ਤੁਸੀਂ ਤਾਂ ਮੇਥੇ ਮੂਥੇ, ਮੇਥੀ, ਪਾਲਕ ਸਾਰਾ ਕੁਝ ਵਧੀਆ ਕਰੀ ਬੈਠੇ ਹੋ। ਆਪਣੇ ਨਾਲੋਂ ਤਾਂ ਵਧੀਆ ਕਰੀ ਬੈਠੇ ਨੇ ਮਾਂ ਇਹ। ਅਮਰੂਦ ਵੀ ਲੱਗਦੇ ਮਿੱਤਰੋ, ਦੇਖੋ ਵਧੀਆ ਨੇ। ਟੋਮੀ, ਹੋਰ ਟੋਮੀ, ਕੈਸੇ ਹੋ ਟੋਮੀ, क्या कर रहे हो? ਰੋਟੀ ਇਹ ਵੀ ਉਹ ਜੈਕੂ ਵਾਂਗੂ ਘੱਟ ਹੀ ਖਾਂਦਾ। ਜੈਕੂ ਤਾਂ ਭੌਂਕਦਾ ਹੀ ਭੌਂਕਦਾ ਨਹੀਂ ਐ ਸਿਆਣਾ ਲੈ। ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੈਂ?
ਹਾਂਜੀ,
ਸਤਿ ਸ਼੍ਰੀ ਅਕਾਲ ਬੁਲਾਈ ਜੀ।
ਤਿਆਰ ਆ?
ਜਾਣਾ ਹੁਣ? ਹਾਂ ਜਾਣਾ ਪੁੱਤ, ਬਹੁਤ ਦਿਨ ਹੋ ਗਏ।
ਤਿਆਰ, ਚਲੋ ਫਿਰ
ਬਸ ਉਹ ਰਾਣੀ ਪੰਪ ਲੈਣ ਗਈ ਆ, ਹੁਣ ਭਰ ਲਈ ਆ, ਉਹ ਵਧੀਆ ਪੰਪ ਲਿਆਊ।
ਆ ਮੋਟਰਸਾਈਕਲ ਅੰਦਰ ਲਾ ਦਈਏ।
ਹਾਂ ਉਰੇ ਆ ਪੁੱਤ,
ਬਹਿ ਜਾ ਬਹਿ ਜਾ ਜੈਕੂ,
ਯਾ ਜੂੜਾ ਤਾਂ ਤੇਲ ਲਾ ਕੇ ਮਾਰਾ ਕहीं ਲੱਗੇਗਾ।
ਆਈਂ ਵਗ ਜੂਗਾ। ਮੋਟਰਸਾਈਕਲ ਦੇ ਮਿੱਤਰੋ ਹਵਾ ਘੱਟ ਸੀ, ਫਿਰ ਇਹ ਹਵਾ ਪਾ ਕੇ ਆਪਣੇ ਵਾਲਾ ਲੈ ਕੇ ਜਾਣਾ।
ਕੋਈ ਨਾ।
ਇਹ ਸਾਹਿਬ ਵਾਲਾ ਛੱਡਤਾ ਫਿਰ ਸਾਹਿਬ ਨੂੰ।
ਮੰਮਾ ਲੋਟ ਕਰਾਂ, ਮੰਮੀ ਕੋਲੇ
ਮਾਮਾ।
ਕਾ ਦੇ।
ਚਲਾ ਨਹੀਂ।
ਇਹ ਪ੍ਰਾਈਜ਼ ਮਿਲਿਆ ਤੈਨੂੰ?
ਹੂੰ।
ਇਹਨੂੰ ਇਨਾਮ ਚ ਮਿਲੀ ਆ ਬਾਈ।
ਦੇਖੋ, ਇਹ ਪਹਿਲੀ ਪਹਿਲੀ ਲੋਟਰੀ ਟਿਕਟ ਮੈਂ ਕੱਢੀ ਸੀਗੀ ਪੂਰੇ ਸਕੂਲ ਦੀ।
ਅੱਛਾ ਅੱਛਾ,
ਮੈਮ ਨੇ ਪ੍ਰਿੰਸੀਪਲ ਮੈਮ ਨੇ ਮੈਨੂੰ ਬੁਲਾ ਕੇ ਮੈਂ ਟਿਕਟ ਲਵਾ ਲਈ।
ਉਹ ਵੈਰੀ ਗੁੱਡ ਵੈਰੀ ਗੁੱਡ। ਕਿਹਦੇ ਪ੍ਰਤੀ ਪਾਇਆ ਸੀ ਉਹ ਟਰਾਜ ਆ? ਕਿਉਂ ਪਵਾਇਆ ਸੀ ਉਹ ਟਰਾਜ ਆ?
ਉਹ ਫੰਕਸ਼ਨ ਜਿਹਾ ਸੀ, ਪਵਾ ਲਿਆ ਉਹ ਵੀ ਵਿੱਚ।
ਅੱਛਾ, ਫੰਕਸ਼ਨ ਚ ਟਰੈਕ ਜੀ ਰੱਖੀ ਹੋਊਗੀ ਵੀ ਹਨਾ ਡਰਾ ਦੀ। ਕੰਪਿਊਟਰ ਚੱਲਦਾ ਫਿਰ ਪੂਰਾ?
ਚੱਲਦਾ।
ਤਗਮੇ ਵੀ ਜਿੱਤਦਾ ਬਾਈ ਇਹ। ਆਹ ਦੇਖੋ ਇਹਨੂੰ ਪ੍ਰਾਈਜ਼ ਮਿਲੇ ਹੋਏ ਬਹੁਤ ਯਾਰ, ਥਰਡ ਪੋਜੀਸ਼ਨ ਤਾਂ ਆਉਂਦਾ ਹੀ ਆਉਂਦਾ। ਕਰਮਾ ਨੂੰ ਕੀ ਮਿਲਿਆ? ਕੈਲੰਡਰ ਆ ਸਕੂਲ ਦਾ ਹੀ ਮਿਲਿਆ। ਇਹਨੂੰ ਕਿਉਂ ਦਿੱਤਾ ਫਿਰ?
ਦੋ ਹੀ ਮਿਲ ਗਏ, 2026 ਦਾ ਪਹਿਲਾਂ ਹੀ ਮਿਲ ਗਿਆ।
ਆਹ ਸਕੂਲ ਆ ਬਾਈ ਸੰਤ ਲੰਗਪੁਰੀ ਬ੍ਰਿਲੀਅੰਟ ਸਕੂਲ ਪੱਖੋ ਕਲਾਂ ਸਾਹਿਬ ਦਾ। ਕਰਮਨ ਨੂੰ ਵੀ ਕੈਲੰਡਰ ਮਿਲ ਗਿਆ ਹੈ। ਕਰਮਨ
ਮੇਰੇ ਸਕੂਲ ਲਈ ਇਹਨੂੰ ਮਿਲ ਗਿਆ।
ਚੰਗਾ ਬੇਬੇ।
ਕੰਮ ਨਹੀਂ।
ਹਾਂ ਹਾਂ ਜਾਂਦੇ ਆ ਬੇਬੇ, ਬਸ ਫਿਰ ਉਹ ਹੋ ਜਾਂਦਾ ਨਾ ਚਾ।
ਫਿਰ ਆ ਗਈ ਤੇ
ਹਾਂ ਤੂੰ ਲੋਟਾਂ ਬਸ
ਮੈਂ ਦਵਾਈ ਖਾਊਂਗੀ।
ਬਸ ਠੀਕ ਆ ਠੀਕ ਆ। ਚਲੋ ਚਲੋ ਵੀ ਮਿੱਤਰੋ, ਕਰਮਨ ਆਇਆ ਸੀ ਭੂਆ ਕੋਲੇ ਲਾ ਕੇ 4 ਦਿਨ, ਇਹ ਹੁਣ ਲੈਣ ਆਏ ਸੀ ਇਹਨੂੰ, ਮੰਮੀ ਨੂੰ ਛੱਡਣ ਆਏ ਸੀ। ਇਹ ਆ ਸਾਡੀ ਕਹਾਣੀ। ਚੰਗਾ ਵੀ ਸਾਹਿਬ, ਆ ਦੇਖੋ ਜੀ ਲੜ ਪਏ ਜਾਂਦੇ ਜਾਂਦੇ, ਦੇਖੋ ਦੇਖੋ। ਚੱਲ ਚੰਗਾ ਚੰਗਾ, ਨਾ ਨਾ ਪੁੱਤ ਨਹੀਂ,
ਤੇ ਆਏ ਤੁਹਾਨੂੰ ਲੜ ਕੇ ਖਾਈ ਜਾਂਦਾ ਸੀ।
ਆ ਜਾ ਓਏ।
ਜਾ ਪੁੱਤ।
ਚੰਗਾ ਬਾਏ ਕਰਦੇ ਫਿਰ। ਹਾਂਜੀ ਲੈ ਆਏ ਮਿੱਤਰੋ ਫਿਰ ਕਰਮਨ ਨੂੰ। ਮੋਟਰਸਾਈਕਲ ਦੀ ਗਏ ਸੀ ਆਪਾਂ ਨੇ ਆਪਣਾ ਮੋਟਰਸਾਈਕਲ ਬਦਲ ਲਿਆਏ, ਨਾਲੇ ਆ ਗਏ। ਠੀਕ ਹੈ, ਨਾਲੇ ਦੇਖ ਰਿਹਾ ਵੀ ਕਰਮਨ ਨੂੰ ਨੀਂਦ ਤਾਂ ਨਹੀਂ ਆ ਰਹੀ, ਪਿੱਛੇ ਬੈਠੇ ਨੂੰ ਸੌਂ ਤਾਂ ਨਹੀਂ ਰਿਹਾ। ਤਾਂ ਵੀ ਮੈਂ ਗੱਲਾਂ ਕਰਦਾ ਹੀ ਆਇਆ ਇਹਦੇ ਨਾਲ। ਮੈਨੂੰ ਐਂ ਸੀ ਮੈਂ ਕਿਹਾ ਕਿਤੇ ਸੌਂ ਨਾ ਜਾਵੇ ਪਿੱਛੇ ਬੈਠਾ ਬੈਠਾ, ਕਿਉਂਕਿ ਬੱਚੇ ਸੌਂ ਜਾਂਦੇ ਨੇ। ਪਹਿਲਾਂ ਸੌਂ ਜਾਂਦਾ ਸੀ ਛੋਟਾ ਹੁੰਦਾ, ਮੂਹਰੇ ਬੈਠਾ ਬੈਠਾ ਵੀ ਸੌਂ ਜਾਂਦਾ ਸੀ। ਹਾਂਜੀ ਹੁਣ ਤਾਂ ਨਹੀਂ ਸੌਂਦੇ, ਇਹਦਾ ਮਤਲਬ ਤੁਸੀਂ ਵੱਡੇ ਹੋ ਚੁੱਕੇ ਹੋ। ਠੀਕ ਹੈ।
ਹੂੰ, ਭੂਆ ਦੇ ਕਿਉਂ ਲੈ ਕੇ ਆਇਆ ਪੁੱਤ? ਦੇਖ ਕੇ ਆਉਣੇ ਦੀ ਭੂਆ ਨੂੰ।
ਦੇਖੋ ਦੇਖੋ ਜੀ ਕੌਣ ਆਇਆ ਹੈ, ਕੌਣ ਆਇਆ ਹੈ। ਬੁਗਣੀ ਚ ਪਾ ਦੇ ਬੇਟਾ।
ਛੇਕੇ ਦਾ ਬੰਨ ਲਿਆਂਦਾ ਲੀੜਾ।
ਅੱਜ ਲੈ ਰਹੀਆਂ ਨੇ ਮਿੱਤਰੋ ਆਪਣੇ ਪਾਣੀ ਹੱਥੀਆਂ ਰੋਟੀਆਂ। ਪਾਣੀ ਹੱਥੀਆਂ ਰੋਟੀਆਂ ਵੀ ਹਰੇਕ ਕੋਈ ਨਹੀਂ ਲਾ ਸਕਦਾ, ਠੀਕ ਹੈ। ਉਹਦੇ ਲਈ ਲੈਣਾ ਪੈਂਦਾ ਇੱਕ ਤਾਂ ਮੱਕੀ ਦਾ ਆਟਾ, ਸਾਗ ਬਣਿਆ ਹੋਇਆ ਜਿਵੇਂ ਤੁਹਾਨੂੰ ਪਹਿਲਾਂ ਦੱਸ ਦਈਏ, ਫਿਰ ਸਾਗ ਨਾਲ ਹੀ ਪਾਣੀ ਹੱਥੀਆਂ ਰੋਟੀਆਂ ਲੋਟ ਆਉਂਦੀਆਂ ਨੇ। ਪਾਣੀ ਲਾ ਕੇ ਚੱਕ
ਆ ਲੰਘ ਗਿਆ ਡੱਬੇ 'ਚ।
ਦਿਖਾ ਦੇ ਇੱਧਰ ਨੂੰ ਕਰਦੇ ਲਿਆ। ਆਏ ਲੈਂਦੀਆਂ ਨੇ ਬਾਈ ਪਾਣੀ ਹੱਥੀਆਂ, ਦੇਖੋ ਕਰੋ ਚੈੱਕ ਮਿੱਤਰੋ, ਕਿਆ ਬਾਤ ਹੈ। ਮੋਟੀ ਹੁੰਦੀ ਹੈ ਥੋੜੀ ਜੀ, ਠੀਕ ਹੈ,
ਪਤਲੀ ਵੀ ਹੁੰਦੀ ਆ।
ਪਤਲੀ ਵੀ ਹੁੰਦੀ ਹੈ।
ਜੇ ਜਿਵੇਂ ਦੀਆਂ ਲਾਉਣੀਆਂ ਅਗਲਾ ਲਾ।
ਦੇਖ ਪਾਣੀ ਵਾਲਾ ਐਂ ਧਰਨਾ ਪੈਂਦਾ ਕੋਲੇ ਪਤੀਲਾ ਜਿਹਾ, ਐਨ ਪਾਣੀ ਲਾ ਲਾ ਨਾਲ ਹੀ ਬਸ ਐਂ ਹੀ ਕਰੀ ਜਾਵੇ। ਇਹ ਹੁੰਦੀਆਂ ਨੇ ਪਾਣੀ ਹੱਥੀਆਂ ਬਾਈ।
ਹੋਰ।
ਵਿੱਚ ਅਗਲਾ ਕਹਿ ਦਿੰਦਾ ਪਾਣੀ ਹੱਥੀ ਰੋਟੀ ਨਹੀਂ, ਮੈਨੂੰ ਪਾਣੀ ਹੱਥੀਆਂ ਫੜਾ ਦੇ। ਅੱਗੇ ਬੁੜੀਆਂ ਜਿਹੀਆਂ ਕਹਿ ਦਿੰਦੀਆਂ ਨਹੀਂ ਮੈਨੂੰ ਪਾਣੀ ਹੱਥੀ, ਦੋ ਪਾਣੀ ਹੱਥੀਆਂ। ਮਤਲਬ ਕਿ ਐਂ ਹੁੰਦਾ ਜਿਹੜੇ ਵੀਰਾਂ ਨੂੰ ਨਹੀਂ ਪਤਾ, ਉਹ ਤਾਂ ਪਤਾ ਹੀ ਹੋਊ ਮਤਲਬ ਕਿ ਸਭ ਨੂੰ ਜਿਹੜੀ ਗੱਲ ਆ, ਪਰ ਐਂ ਵੀ ਅਸੀਂ ਜੇ ਕਹੋ ਵੀ ਜਿਹੜੇ ਨਵੇਂ ਜਵਾਕ ਨੇ ਵਿੱਚ ਵਿੱਚ ਹੁਣ ਜਿਹਨਾਂ ਇਹ ਲਾਉਂਦੇ ਨੇ ਯਾਰ, ਉਹ ਤਾਂ ਠੀਕ ਆ, ਜਿਵੇਂ ਵਿੱਚ ਸ਼ਹਿਰਾਂ 'ਚ ਵੀ ਲਾਈ ਜਾਂਦੇ ਨੇ, ਪਰ ਉਹ ਤਾਂ ਕੋਈ ਗੱਲ ਨਹੀਂ ਬਾਈ, ਅਸੀਂ ਤਾਂ ਤੁਹਾਨੂੰ ਆਪਦਾ ਹੀ ਦਿਖਾਉਂਦੇ ਹੁੰਦੇ ਹਾਂ ਯਾਰ ਵੀ ਜਿਹੜੇ ਅਸੀਂ ਕੋਈ ਐਂ ਚੀਜ਼ ਹੀ ਕਰਦੇ ਹੁੰਦੇ ਹਾਂ, ਅਸੀਂ ਤਾਂ ਬਲੌਗ 'ਚ ਪਾ ਦਿੰਦੇ ਹਾਂ, ਜਿਵੇਂ ਡੇਲੀ ਦੀ ਡੇਲੀ ਜ਼ਿੰਦਗੀ ਤੁਹਾਨੂੰ ਉਹੀ ਗੱਲ ਕਰਦੇ ਹਾਂ ਵੀ ਐਂ ਪਾਣੀ ਹੱਥੀ ਹੋ ਜਾਂਦੀ ਆ।
ਪਤਾ ਹੀ ਆ ਸਾਨੂੰ। ਜਿਹੜੀਆਂ ਵਿੱਚ ਲਾਉਂਦੇ ਆ।
ਸਾਡਾ ਗੋਬਰ ਗੈਸ ਆ ਵੀਰੇ, ਠੀਕ ਹੈ।
ਨਹੀਂ ਤਾਂ ਚੁੱਲ੍ਹੇ ਤੇ ਲਾਉਂਦੇ, ਫਿਰ ਗੋਬਰ ਗੈਸ ਚੱਕ ਕੇ ਗੋਬਰ ਗੈਸ ਹੀ ਬਾਲਣੀ।
ਨਹੀਂ ਹੈ ਕਿ ਹਾਂ ਆ ਗਏ, ਬਸ ਅਸੀਂ ਸਿਆਲਾਂ 'ਚ ਤਾਂ ਚੁੱਲ੍ਹਾ ਹੀ ਚਲਾ ਦਿੰਦੇ ਹੁੰਦੇ ਹਾਂ। ਬਾਅਦ ਜਦੋਂ ਠੰਡ ਜਿਹੀ ਬਾਜੂ ਫਿਰ ਨਾ ਤਾਂ ਸੇਕੀ ਜਾਂਦੇ ਹੁੰਦੇ ਯਾਰ ਉਹਦੇ ਨਾਲੇ ਚੁੱਲ੍ਹੇ ਮੂਹਰੇ ਬਹਿ ਕੇ ਰੋਟੀ ਖਾਣ ਦਾ ਵੀ ਅੱਡ ਹੀ ਸਵਾਦ ਹੈ। ਪਾਣੀ ਹੱਥੀ ਤੁਸੀਂ ਦੇਖ ਹੀ ਲਈ ਰੋਟੀ, ਥੋੜ੍ਹੀ ਜਿਹੀ ਰਾੜੀ ਵੱਧਦੀ ਜਾਵੇ ਇਹ ਗੱਲ ਬਣ ਜਾਂਦੀ ਹੈ।
ਕੋਲਾ ਤੇ ਰੜੇ ਫਿਰ ਬਹੁਤ ਵਧੀਆ ਹੁੰਦੀ ਆ।
ਜੇ ਕੋਲਿਆਂ 'ਤੇ ਹਾਂ ਚੁੱਲ੍ਹੇ ਦਿਆਂ 'ਤੇ ਕਲੇ ਫਿਰ ਤਾਂ ਉਹਦੀ ਤਾਂ ਕੋਈ ਬਾਤ ਹੀ ਨਾ ਪੁੱਛੋ ਵੀ ਕਿਆ ਬਾਤ ਹੀ ਹੋ ਜਾਂਦੀ ਹੈ। ਠੀਕ ਹੈ, ਚੱਕ ਬਾਈ ਉਹ ਚਲਾ ਦੀ ਡੱਬੇ ਮੈਂ ਦੁਬਾਰੇ ਫੇਰ ਐਸੇ ਕਰੋ, ਆਹ ਕਰਕੇ ਜੇ ਦਿਖਾ ਦੇ ਮਾੜਾ ਜਿਹਾ ਪਾਣੀ ਹੱਥੀ ਐਂ ਜੇ ਕਰਕੇ,
ਮਾੜਾ ਜਿਹਾ ਪੱਕ ਜਾਣਗੇ।
ਬਸ ਐਂ ਐਂ ਬਸ ਪਾਣੀ ਹੱਥੀ ਬਸ।
ਹੂੰ।
ਇਹਦਾ ਸਾਈਜ਼ ਟੁੱਟ ਗਿਆ ਮਤਲਬ, ਚੱਲ ਬਸ ਪਾ ਦੇ ਉਹਦੇ ਤਵੇ 'ਤੇ।
ਠੰਡੀ ਹੋ ਗਈ। ਠੰਡੀ ਨਾਲ ਹੋ ਗਿਆ, ਛੋਟੀ ਬਣ।
ਹਾਂ ਬਾਈ।